ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਕਣਕ ਦੀ ਵਾਢੀ ਦਾ ਸੀਜ਼ਨ ਖਤਮ ਹੋ ਚੁੱਕਿਆ ਹੈ, ਥੋੜ੍ਹੀ ਮੋਟੀ ਕਣਕ ਮੰਡੀਆਂ ਦੇ ਵਿੱਚ ਪਈ ਹੈ। ਹੁਣ ਜ਼ਿਮੀਂਦਾਰ ਭਰਾ ਅਤੇ ਹੋਰ ਜਿਨ੍ਹਾਂ ਨੂੰ ਵੀ ਕਣਕ ਦੇ ਢੋਲ ਲਾਏ ਵੇ ਆ ਘਰੇ, ਉਹ ਕਣਕ ਦੇ ਵਿੱਚ, ਢੋਲਾਂ ਦੇ ਵਿੱਚ ਕਣਕ ਪਾ ਰਹੇ ਨੇ। ਜਦੋਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸੀਖਾਂ ਵਾਲੀਆਂ ਡੱਬੀਆਂ, ਨਿੰਮ ਅਤੇ ਲਸਣ, ਇਹਦੇ ਨਾਲ ਕਣਕ ਖਰਾਬ ਨਹੀਂ ਹੁੰਦੀ, ਸੁਸਰੀ ਨਹੀਂ ਪੈਂਦੀ। ਆਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਆਹ ਦੇਖੋ ਸੀਖਾਂ, ਆਹ ਨਿੰਮ ਹੈ, ਇਹ ਲਸਣ ਹੈ ਇੱਧਰ। ਇਹ ਤਿੰਨੇ ਚੀਜ਼ਾਂ ਮਿਲਾ ਕੇ ਤੁਸੀਂ ਕਣਕ ਵਾਲੇ ਢੋਲ ਦੇ ਵਿੱਚ ਕਣਕ ਪਾਓ। ਕਹਿੰਦੇ ਪੂਰੀ ਗਰੰਟੀ ਹੈ ਜੇ ਕਣਕ ਨੂੰ ਸੁਸਰੀ ਪੈ ਜੇ। ਇਹ ਵੀਰ ਢੋਲ ਦੇ ਵਿੱਚ ਕਣਕ ਪਾ ਰਹੇ ਨੇ। ਆਹ ਤੁਹਾਨੂੰ ਦਿਖਾ ਰਹੇ ਆ, ਕਣਕ ਆਈ ਵੀ ਇੱਧਰ। ਤੋ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਹੈ ਕਿ ਇੱਕ ਵਾਰ ਇਹ ਤਜਰਬਾ ਜ਼ਰੂਰ ਕਰਕੇ ਦੇਖੋ। ਕਣਕ ਦੇ ਢੋਲ ਵਿੱਚ ਨਿੰਮ ਦੇ ਪੱਤੇ, ਲਸਣ ਅਤੇ ਸੀਖਾਂ ਵਾਲੀਆਂ ਡੱਬੀਆਂ ਜ਼ਰੂਰ ਪਾਓ। ਕਣਕ ਨੂੰ ਸੁਸਰੀ ਨਹੀਂ ਲੱਗੇਗੀ, ਤੁਹਾਡੀ ਕਣਕ ਖਰਾਬ ਨਹੀਂ ਹੋਵੇਗੀ। ਇਹ ਵੀਰ ਇੱਧਰ ਕਣਕ ਵਾਲੇ ਢੋਲ ਨੂੰ ਭਰ ਰਹੇ ਨੇ। ਤਾਂ ਇਹ ਤਜਰਬਾ ਪੱਕਾ ਹੈ ਬਾਈ, ਪੱਕਾ ਤਜਰਬਾ ਇਹ?
ਹਾਂ, ਪੱਕਾ ਜੀ।
ਕੀ ਕੀ ਪਾਉਂਦੇ ਹੋ ਇਹਦੇ 'ਚ?
ਲਸਣ ਤੇ ਨਿੰਮ ਤੇ ਸੀਖਾਂ ਤੇ ਡੱਬੀ।
ਅੱਛਾ।
ਹਾਂ ਜੀ।
ਕਿੰਨਾ ਚਿਰ ਨਹੀਂ ਖਰਾਬ ਹੁੰਦੀ ਇਹ?
ਇਹ ਸਾਲ ਭਰ ਖਰਾਬ ਨਹੀਂ ਹੁੰਦੀ।
ਸਾਲ ਭਰ?
ਹਾਂ ਜੀ।
ਬੜਾ ਪੱਕਾ ਤਜਰਬਾ ਹੈ।
ਹਾਂ, ਹਾਂ, ਪੱਕਾ ਜੀ।
ਇਹ ਵੀਰ ਕਹਿੰਦਾ ਵੀ ਤਜਰਬਾ ਪੱਕਾ ਹੈ, ਇਸ ਕਰਕੇ ਤੁਸੀਂ ਵੀ ਜ਼ਰੂਰ ਅਜ਼ਮਾ ਕੇ ਦੇਖਿਓ ਇਹ ਨੁਸਖਾ। ਨਿੰਮ, ਸੀਖਾਂ ਵਾਲੀਆਂ ਡੱਬੀਆਂ ਤੇ ਲਸਣ, ਲਸਣ ਦੀਆਂ ਗੰਢੀਆਂ। ਇੱਕ ਗੱਟਾ ਕਣਕ ਦਾ ਪਾ ਦਿਓ ਤੇ ਨਾਲ ਹੀ ਨਿੰਮ ਦੇ ਪੱਤੇ, ਨਾਲ ਹੀ ਸੀਖਾਂ ਵਾਲੀਆਂ ਡੱਬੀਆਂ। ਤਜਰਬਾ ਜ਼ਰੂਰ ਕਰਕੇ ਦੇਖਿਓ, ਕਿਉਂਕਿ ਹੁਣ ਹਰ ਘਰ ਦੇ ਵਿੱਚ ਕਣਕ ਦੇ ਢੋਲ ਹੈ ਜਿਹੜੇ, ਉਹ ਭਰੇ ਜਾਂਦੇ ਨੇ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਜਾਣਕਾਰੀ ਹੋਰ ਵੀ ਕਿਸੇ ਨਾਲ ਸਾਂਝੀ ਹੋ ਸਕੇ। ਧੰਨਵਾਦ।